ਜਿਹਦੇ ਵਿੱਚ ਕਿ ਜਿਹੜੀ ਸੈਂਟਰ ਗਵਰਨਮੈਂਟ ਹੈਗੀ ਆ, ਉਹ ਤੱਕ ਦਲਿਤਾਂ ਦੇ ਪਾਵਰ ਦੇ ਨਾਲ, ਇਕੱਠੇ ਹੋਣ ਦੇ ਨਾਲ ਉਹ ਹਿਲਾ ਸਕਦੀ ਹੈ, ਤੇ ਸਟੇਟ ਗਵਰਨਮੈਂਟ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ। ਸਟੇਟ ਗਵਰਨਮੈਂਟ ਨੂੰ ਅਸੀਂ ਇੱਕ ਦਿਨ ਦੇ ਵਿੱਚ ਵੀ ਦੱਸ ਸਕਦੇ ਆ ਪੰਜਾਬ ਬੰਦ ਕਰਕੇ ਕਿ ਦਲਿਤ ਹਮੇਸ਼ਾ ਇਕੱਠੇ ਹੈਗੇ ਆ ਔਰ ਇਕੱਠੇ ਹੀ ਰਹਿਣਗੇ, ਔਰ ਅਸੀਂ ਕਿਸੇ ਨੂੰ ਵੀ ਇੰਨਾ ਅਧਿਕਾਰ ਜਾਂ ਹੱਕ ਨਹੀਂ ਦਿੱਤਾ ਹੈਗਾ ਕਿ ਜਿਹੜੇ ਸਾਡੇ ਹੱਕ ਹੈਗੇ ਆ ਉਹ ਕੋਈ ਹੋਰ ਇੰਜੋਏ ਕਰੇ। ਅਗਰ ਰਿਜ਼ਰਵੇਸ਼ਨ ਬਾਬਾ ਸਾਹਿਬ ਦੀ ਬਦੌਲਤ ਮਿਲੀ ਹੈਗੀ ਹੈ ਸਾਨੂੰ, ਤੇ ਰਿਜ਼ਰਵੇਸ਼ਨ ਨੂੰ ਜਿਹੜਾ ਆਪਾਂ ਕਹਿ ਲਈਏ ਕਿ ਮੇਨਟੇਨ ਕਰਕੇ ਰੱਖਣਾ ਜਾਂ ਉਹਦੇ ਰਾਈਟਸ ਨੂੰ ਮੇਨਟੇਨ ਕਰਕੇ ਰੱਖਣਾ, ਇਹ ਕਿਤੇ ਨਾ ਕਿਤੇ ਗਵਰਨਮੈਂਟ ਦੀ ਵੀ ਹੈ, ਸਟੇਟ ਗਵਰਨਮੈਂਟ ਦੀ ਵੀ ਹੈ ਔਰ ਸੈਂਟਰ ਗਵਰਨਮੈਂਟ ਦੀ ਵੀ ਹੈਗੀ ਹੈ ਪਾਲਿਸੀ ਕਿ ਇਸ ਚੀਜ਼ ਨੂੰ ਮੇਨਟੇਨ ਕਰਕੇ ਰੱਖਿਆ ਜਾਏ। ਸੈਂਟਰ ਗਵਰਨਮੈਂਟ ਹੈਗੀ ਹੈ, ਉਹ ਆਪਣੇ ਅੰਡਰ ਕਿਸਾਨਾਂ ਵਾਲਾ ਮੁੱਦਾ ਲਿਆ ਸਕਦੀ ਹੈਗੀ ਹੈ ਸਟੇਟ ਗਵਰਨਮੈਂਟ ਦਾ, ਤੇ ਇੱਥੇ ਸੈਂਟਰ ਗਵਰਨਮੈਂਟ ਨੇ ਹੱਲੇ ਤੱਕ ਐਕਸ਼ਨ ਜਾਂ ਕੋਈ ਵੀ ਡਾਇਰੈਕਸ਼ਨ ਸਟੇਟ ਗਵਰਨਮੈਂਟ ਨੂੰ ਹੱਲੇ ਤੱਕ ਕਿਉਂ ਨਹੀਂ ਦਿੱਤੀ ਹੈਗੀ ਕਿ ਬਣਦੀ ਹੋਈ ਕਾਰਵਾਈ, ਇੰਨਾ ਟਾਈਮ ਹੋ ਗਿਆ, ਬਣਦੀ ਹੋਈ ਕਾਰਵਾਈ ਕੀਤੀ ਜਾਵੇ। ਬਣਦੀ ਹੋਈ ਕਾਰਵਾਈ ਨਾ ਕਰਨੇ ਦਾ ਰੀਜ਼ਨ ਇਹ ਹੈਗਾ ਆ ਕਿ ਜਿਹੜੀਆਂ ਇਹ ਪਾਰਟੀਆਂ ਹੈਗੀਆਂ, ਇਹ ਕਿਤੇ ਨਾ ਕਿਤੇ ਮਿਲੀਆਂ ਹੋਈਆਂ ਹੈਗੀਆਂ ਆ। ਇਹ ਦੇਖੋ, ਕਈ ਸਾਡੇ ਬੱਚਿਆਂ ਨੇ ਡਾਕਟਰ ਬਣਨਾ ਸੀ, ਇੰਜੀਨੀਅਰ ਬਣਨਾ ਸੀਗਾ, ਉਹ ਅੱਜ ਪਤਾ ਨਹੀਂ ਦੇਖੋ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਹੈਗੇ ਆ। ਕਈਆਂ ਦੇ ਟੀਚਰਸ ਨੇ ਟੀਚਰ ਬਣਨਾ ਸੀ, ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਜਾਣਾ ਸੀ, ਪਰ ਉਹਨਾਂ ਦੀਆਂ ਜਿਹੜੀਆਂ ਆਪਾਂ ਕਹਿ ਲੈਂਦੇ ਆ ਕਿ ਰਿਜ਼ਰਵੇਸ਼ਨ ਦੇ ਇਹ ਵਾਲੇ ਮੁੱਦੇ ਦੇ ਨਾਲ ਕਿ ਹੋਰ ਲੋਕ ਉਹਦਾ ਬੈਨੀਫਿਟ ਉਠਾ ਰਹੇ ਹੈ। ਸਾਡੇ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਮਿਸਚੀਵੀਅਸ ਜਿਹੜੀਆਂ ਹਰਕਤਾਂ ਹੈਗੀਆਂ ਆ, ਜੇ ਜਨਰਲ ਸਮਾਜ ਕਰ ਰਿਹਾ ਹੈਗਾ ਆ, ਤੇ ਦਲਿਤ ਸਮਾਜ ਉਹਦੇ ਮੋਹਰੇ ਇੱਕ ਢਲਾਨ ਵਾਂਗੂ ਖੜਾ ਹੈਗਾ ਆ, ਢਾਲ ਵਾਂਗੂ ਖੜਾ ਹੈਗਾ ਆ ਕਿ ਉਹ ਕੰਟੈਸਟ ਕਰ ਸਕਦੇ, ਉਹ ਫਾਈਟ ਕਰ ਸਕਦੇ ਹੈਗੇ ਔਰ ਆਪਣੇ ਹੱਕਾਂ ਦੇ ਲਈ ਲੜ ਸਕਦੇ ਹੈਗੇ ਆ। ਸੋ ਆਓ ਆਪਾਂ ਇਹ ਜਿਹੜਾ ਰਿਜਰਵੇਸ਼ਨ ਚੋਰ ਫੜੋ ਮੋਰਚਾ ਹੈਗਾ ਆ, ਇਹਨੂੰ ਸਕਸੈਸਫੁਲ ਬਣਾਈਏ, ਆਪਣੇ ਡਿਸਟ੍ਰਿਕਟ ਲੈਵਲ ਤੇ ਵੀ ਦੇਖੀਏ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਕੁਝ ਨੋਟਿਸ ਦੇ ਵਿੱਚ ਆਉਂਦੇ ਹੈਗੇ ਆ ਔਰ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਕਰਵਾਈ ਜਾਵੇ। ਲੀਗਲੀ ਜੋ ਵੀ ਹੋ ਸਕੇਗਾ, ਅਸੀਂ ਤੁਹਾਡੇ ਨਾਲ ਹੈਗੇ ਹਾਂ। ਜਿਹੜੀ ਸਾਡੀ ਲੀਗਲ ਟੀਮ ਹੈਗੀ ਆ ਅੰਬੇਡਕਰਾਈਟ ਲੀਗਲ ਫੋਰਮ ਦੀ, ਮੈਂ ਉਹਦੇ ਵੱਲੋਂ ਵੀ ਤੁਹਾਨੂੰ ਆਸ਼ਵਾਸਨ ਦਿੰਦੀ ਹਾਂ, ਅਸ਼ੋਰੈਂਸ ਦਿੰਦੀ ਹੈਗੀ ਆ ਕਿ ਉਹ ਸਾਰੇ ਹੀ ਤੁਹਾਡੇ ਨਾਲ ਖੜੇ ਆ। ਜਿੱਥੇ ਵੀ ਤੁਹਾਡੇ ਨੋਟਿਸ ਦੇ ਵਿੱਚ ਇਹ ਚੀਜ਼ ਆਉਂਦੀ ਹੈਗੀ ਹੈ ਤੇ ਲੀਗਲੀ ਅਸੀਂ ਫ੍ਰੀ ਆਫ ਕਾਸਟ ਇਹਨਾਂ ਚੀਜ਼ਾਂ ਨੂੰ ਕੰਟੈਸਟ ਕਰਾਂਗੇ ਔਰ ਸਰਕਾਰ ਦੇ ਅਸੀਂ ਇਸ ਟਾਈਮ ਗੋਡੇ ਟੇਕਣ ਲਾ ਦਈਏ।
ਹਾਕਮ ਪ੍ਰਣਾਲੀ ਦਾ ਅਤੇ ਜੋ ਐਡਮਿਨਿਸਟ੍ਰੇਸ਼ਨ ਢਾਂਚਾ ਹੈ, ਕਿੱਥੇ ਕਿੱਥੇ ਉਸ ਦੀ ਕਮਜ਼ੋਰੀ ਕਰਕੇ ਇਹ ਹੱਕ ਖਾਧੇ ਜਾ ਰਹੇ ਨੇ। ਇਕੱਲੇ ਹੱਕ ਖਾਣ ਵਾਲੇ ਨਹੀਂ, ਹੱਕ ਖਿਲਾਉਣ ਵਾਲੇ ਵੀ ਨਾਲ ਰਲੇ ਹੋਏ ਆ। ਸੋ ਮੈਡਮ ਜੀ ਨੇ ਕਿਹਾ ਕਿ ਇਸ ਚੀਜ਼ ਲਈ ਇਕਜੁੱਟਤਾ ਦੀ ਲੋੜ ਹੈ, ਜੋ ਉਹਨਾਂ ਦੇ ਵਿਚਾਰਾਂ ਦੇ ਮੁਤਾਬਕ ਅਜੋਕੇ ਸਮੇਂ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਅਗਰ ਅਸੀਂ ਯੂਨਾਈਟ ਨਹੀਂ, ਕੋਈ ਮੂਵਮੈਂਟ ਨਹੀਂ ਚਲਾਉਂਦੇ, ਇਕੱਲੇ ਇਕੱਲੇ ਆਪਣੇ ਘਰ ਬੈਠੇ ਹਾਂ, ਤੇ ਇਹ ਮਸਲਾ ਇਸੇ ਤਰ੍ਹਾਂ ਹੀ ਰਹੇਗਾ। ਉਹਨਾਂ ਨੇ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਮੁਫਤ ਕਾਨੂੰਨੀ ਸੇਵਾਵਾਂ ਵੀ ਦੇਣ ਦਾ ਵਾਅਦਾ ਕੀਤਾ ਹੈ, ਕਿਉਂਕਿ ਅੱਜ ਦੇ ਯੁੱਗ 'ਚ ਸਿਹਤ ਤੇ ਕਾਨੂੰਨ ਤੇ ਐਜੂਕੇਸ਼ਨ ਤਿੰਨੇ ਚੀਜ਼ਾਂ ਅਤੀ ਮਹਿੰਗੀਆਂ ਜੋ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਉਹਦੇ ਵਿੱਚੋਂ ਇੱਕ ਕਾਨੂੰਨੀ ਸਹਾਇਤਾ ਸਾਨੂੰ ਮੁਫਤ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਨਾਲ ਵੱਲੋਂ।
ਪ੍ਰਧਾਨ ਸਰਬ ਧਰਮ ਸਮਾਜ ਸਭਾ, ਉਹਨਾਂ ਨੂੰ ਅਸੀਂ ਆਪਣਾ ਜਿਹੜਾ ਭਰੋਸਾ ਹੈ, ਆਪਣੇ ਵੱਲੋਂ ਜਿਹੜਾ ਪੂਰੀ ਸਪੋਰਟ ਦੇ ਚੁੱਕੇ ਹਾਂ, ਕਹਿ ਚੁੱਕੇ ਹਾਂ ਕਿ ਜਿਸ ਵੀ ਸਮੇਂ ਦੇ ਉੱਤੇ ਇਸ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਕਾਰਵਾਈ ਪਾਉਣੀ ਹੋਈ, ਉਹਦੇ ਲਈ ਅਸੀਂ ਤਿਆਰ ਬਰ ਤਿਆਰ ਹਾਂ। ਸਤਿਕਾਰਯੋਗ ਸਾਥੀਓ, ਮੈਂ ਦੱਸਣਾ ਚਾਹੁੰਦਾ ਇੱਥੇ ਕਿ ਵਿਦਿਆਰਥੀ ਵਰਗ ਨੇ ਵੀ ਸਾਡੇ ਨਾਲ ਰਾਬਤਾ ਕੀਤਾ ਆ ਕਿ ਵਿਦਿਆਰਥੀਆਂ ਨੇ ਇਹ ਜਿਹੜੀ ਗੱਲ ਆਪਣਾ ਨਾਮ ਨਾ ਦੱਸਦੇ ਹੋਏ ਸਾਡੇ ਨਾਲ ਇਨਕਸ਼ਾਫ ਕੀਤਾ ਆ, ਦੱਸਿਆ ਆ ਕਿ ਕੁਝ ਵਿਦਿਆਰਥੀਆਂ ਨੇ ਸ਼ਡਿਊਲ ਕਾਸਟ ਦੇ ਸਰਟੀਫਿਕੇਟ ਬਣਾ ਕੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਬੈਨੀਫਿਟ ਵੀ ਲਿਆ ਹੈ। ਕਿ ਜਿਹੜੇ ਵਿਦਿਆਰਥੀ ਵਿਦੇਸ਼ ਜਿਹੜਾ ਪੜ੍ਹਨ ਦੀ ਜਿਹੜੀ ਸਰਕਾਰ ਵੱਲੋਂ ਜਿਹੜੀ ਯੋਜਨਾ ਆ, ਉਹਦਾ ਕੁਝ ਫਾਇਦਾ ਲੈ ਕੇ ਗਏ ਨੇ। ਔਰ ਤੁਸੀਂ ਨੋਟ ਕਰੋ, ਮੈਂ ਬਹੁਤ ਸਾਰੇ ਸਾਥੀਆਂ ਨਾਲ ਇਹ ਗੱਲ ਸਾਂਝੀ ਕੀਤੀ ਹੈ ਕਿ ਕਦੀ ਕਿਸੇ ਨੇ ਫੇਸਬੁੱਕ ਦੇ ਉੱਤੇ ਕੀ ਇਦਾਂ ਦੀ ਕੋਈ ਪੋਸਟ ਦੇਖੀ ਕਿ ਕਿਸੇ ਸ਼ਡਿਊਲ ਕਾਸਟ ਦੇ ਪਰਿਵਾਰ ਨੇ ਇਹ ਕਿਹਾ ਹੋਵੇ ਕਿ ਆਹ ਦੇਖੋ ਜੀ, ਸਾਡੇ ਬੱਚੇ ਨੂੰ ਜਿਹੜੀ ਆ ਇੰਟਰਨੈਸ਼ਨਲ ਜਿਹੜੀ ਆ ਸਕਾਲਰਸ਼ਿਪ ਮਿਲੀ ਆ, ਵਿਦੇਸ਼ ਪੜ੍ਹਨ ਵਾਸਤੇ ਜਿਹੜੀ ਆ ਪੜ੍ਹਾਈ ਵਾਸਤੇ ਸਾਨੂੰ ਜਿਹੜਾ ਸਰਕਾਰ ਦੇ ਵੱਲੋਂ ਆਹ ਜਿਹੜਾ ਆ ਪੈਕੇਜ ਮਿਲਿਆ? ਕਦੀ ਕਿਸੇ ਨੇ ਪੋਸਟ ਨਹੀਂ ਪਾਈ। ਪੋਸਟ ਪਾਉਂਦੇ ਆ ਕਿ ਸਾਡਾ ਬੱਚਾ ਇੰਨੇ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਿਆ, ਚਾਹੇ ਸਕੂਲ ਚੋਂ ਜਾਂ ਕਾਲਜ ਚੋਂ, ਜਾਂ ਡਿਗਰੀ ਕਰ ਗਿਆ ਜਾਂ ਡਿਗਰੀ ਪ੍ਰਾਪਤ ਕਰ ਗਿਆ ਜਾਂ ਕਿਤੇ ਜੌਬ ਤੇ ਲੱਗ ਗਿਆ। ਇਹ ਤਾਂ ਪੋਸਟਾਂ ਪੈਂਦੀਆਂ, ਲੇਕਿਨ ਇਹ ਪੋਸਟ ਅੱਜ ਤੱਕ ਕਿਸੇ ਸ਼ਡਿਊਲ ਕਾਸਟ ਨੇ ਨਹੀਂ ਪਾਈ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਸਰਕਾਰੀ ਖਰਚੇ ਤੇ ਵਿਦੇਸ਼ ਪੜ੍ਹਨ ਗਿਆ ਹੋਵੇ। ਸੋ ਇਹ ਵੀ ਮਾਮਲਾ ਇਹਦੇ ਨਾਲ ਹੀ ਜੁੜਿਆ ਹੋਇਆ ਹੈ ਔਰ ਗੰਭੀਰ ਮਾਮਲਾ ਹੈ। ਪਰ ਹੁਣ ਗੱਲ ਆ ਗਈ ਮੋਰਚੇ ਦੀ। ਜਿਹੜਾ ਸਤਿਕਾਰਯੋਗ ਸਾਥੀਓ ਮੋਰਚਾ ਆਇਆ ਹੈ, ਇਸ ਮੋਰਚੇ ਦੇ ਵਿੱਚ ਜਿਹੜੇ ਸਰਕਾਰ ਦੇ ਹੱਥ ਠੋਕੇ ਦੀ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰਨ 'ਚ ਲੱਗੇ ਹੋਏ ਆ, ਉਹਨਾਂ ਨੂੰ ਇਸ ਮੰਚ ਤੋਂ ਉਹਨਾਂ ਤੱਕ ਆਵਾਜ਼ ਜਾ ਰਹੀ ਆ। ਅਸੀਂ ਸਾਫ਼ ਔਰ ਸਪਸ਼ਟ ਦੱਸ ਦੇਣਾ ਚਾਹੁੰਦੇ ਆ ਕਿ ਉਹਨਾਂ ਦਾ ਸੋਧਾ ਵਧੀਆ ਤਰੀਕੇ ਨਾਲ ਲਾਵਾਂਗੇ। ਔਰ ਸਾਹਿਬ ਕਾਂਸ਼ੀ ਰਾਮ ਦੀ ਅਸੀਂ ਚਮਚਾ ਜਬ ਪੜੀ ਹੋਈ ਹੈ, ਇਸ ਕਰਕੇ ਚੋਪੜ ਕੇ ਰੱਖ ਦਿਆਂਗੇ ਉਹਨਾਂ ਨੂੰ, ਕਿਉਂਕਿ ਪੰਜਾਬ ਬੰਦ ਦੀ ਦਿੱਤੀ ਹੋਈ ਕਾਲ ਔਰ ਉਹਦੀ ਡਾਇਵਰਜਨ ਪਾ ਦੇਣਾ। ਐਡਵੋਕੇਟ ਮੈਡਮ ਮਧੂ ਰਜਨੀ ਨੇ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਡਾਇਵਰਟ ਕੀਤਾ ਜਾ ਰਿਹਾ। ਉਹ ਡਾਇਵਰਟ ਕਰਕੇ ਉਹਦੇ ਵਿੱਚ ਇਹ ਕਰ ਦੇਣਾ ਕਿ ਉਹਨਾਂ ਦਾ ਜਿਹੜਾ ਹੈ ਸਰਟੀਫਿਕੇਟ ਰੱਦ ਕੀਤਾ ਗਿਆ।
ਦੋ ਮੀਟਿੰਗਾਂ ਅਸੀਂ ਪਹਿਲਾਂ ਕਰ ਚੁੱਕੇ ਹਾਂ।
ਉਸ ਤੋਂ ਬਾਅਦ 'ਚ ਦੋ ਮੀਟਿੰਗਾਂ ਕਰਨ ਤੋਂ ਬਾਅਦ 'ਚ ਸਾਨੂੰ ਸਰਕਾਰ ਨੇ ਟਾਈਮ ਦਿੱਤਾ, ਬੰਦ ਦੀ ਕਾਲ ਦਿੱਤੀ ਗਈ ਸਾਡੇ ਵੱਲੋਂ। ਪਰੰਤੂ ਬੰਦ ਦੀ ਕਾਲ ਸਰਕਾਰ ਵੱਲੋਂ ਟਾਲਮ ਟੋਲ ਦੀ ਨੀਤੀ, ਜਿੱਦਾਂ ਪਹਿਲਾਂ ਸਰਕਾਰਾਂ ਕਰਦੀਆਂ, ਉਸੇ ਤਰ੍ਹਾਂ ਹੀ ਉਹਨਾਂ ਨੇ ਟਾਲਮ ਟੋਲ ਦੀ ਨੀਤੀ ਅਪਣਾ ਕੇ ਸਾਡੀ ਜਿਹੜੀ ਬੰਦ ਦੀ ਦਿੱਤੀ ਹੋਈ ਕਾਲ, ਉਹਨੂੰ ਪੋਸਟਪੋਨ ਕਰ ਦਿੱਤਾ ਕਿ ਤੁਹਾਡੀਆਂ ਜਿਹੜੀਆਂ ਡਿਮਾਂਡਸ ਅਸੀਂ ਮੰਨ ਲਵਾਂਗੇ। ਪਰ ਜਦੋਂ ਅਸੀਂ ਉੱਥੇ ਗਏ, 12 ਕਿ 13 ਤਰੀਕ ਸੀਗੀ, 13 ਤਰੀਕ ਨੂੰ ਅਸੀਂ ਉੱਥੇ ਗਏ, ਮੀਟਿੰਗ ਹੋਈ, ਚੀਮਾ ਸਾਹਿਬ ਨਾਲ ਹੋਈ, ਮੰਤਰੀ ਸਾਡੇ ਇੱਕ ਸੋਸ਼ਲ ਮੰਤਰੀ ਲੇਡੀ ਹੈਗੇ, ਉਹਨਾਂ ਨਾਲ ਮੀਟਿੰਗ ਹੋਈ ਉੱਥੇ ਹਾਲ ਦੇ ਵਿੱਚ, ਪੰਜਾਬ ਭਵਨ ਦੇ ਵਿੱਚ। ਉਹਨਾਂ ਨੇ ਕਿਹਾ ਜੀ ਅਸੀਂ ਜਿਹੜੇ ਆਹ ਤੁਹਾਡੇ 25-30 ਜਿਹੜੇ ਲਾਈਮਲਾਈਟ ਹੈਗੇ ਆ ਕੇਸਿਸ, ਇਹਨਾਂ ਨੂੰ ਅਸੀਂ ਅੱਜ ਇਹ ਰੱਦ ਕਰ ਦਿੰਦੇ ਹਾਂ। ਪਰੰਤੂ ਉਹ ਚਲੋ ਉਹ ਤਾਂ ਰੱਦ ਹੋ ਜਾਣਗੇ, ਪਰ ਸਾਨੂੰ ਉਹਦਾ ਕੀ ਬੈਨੀਫਿਟ ਹੋਇਆ? ਉਹਦਾ ਸਾਨੂੰ ਕੋਈ ਬੈਨੀਫਿਟ ਨਹੀਂ, ਰੱਦ ਹੋ ਗਿਆ। ਜਿੰਨਾ ਚਿਰ ਇਹਨਾਂ ਨੂੰ ਸਰਟੀਫਿਕੇਟ ਰੱਦ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਪਰਚੇ ਨਹੀਂ ਦਰਜ ਹੁੰਦੇ, ਇਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਦੀ, ਸਾਨੂੰ ਸਰਟੀਫਿਕੇਟ ਰੱਦ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਕੱਲ੍ਹ ਹੀ ਮੈਂ ਪੜ੍ਹਿਆ ਸੀ, 5 ਕਰੋੜ ਕੇਸ ਜਿਹੜਾ ਆ ਹਾਈ ਕੋਰਟ ਤੇ ਦੂਸਰੀਆਂ ਜਿਹੜੀਆਂ ਅਦਾਲਤਾਂ ਆ ਉਹਦੇ ਵਿੱਚ ਪੈਂਡਿੰਗ ਪਿਆ। ਸਾਡੇ ਦੇਸ਼ ਦਾ ਇਹ ਹਾਲ ਹੈ ਕਿ 5 ਕਰੋੜ ਕੇਸ ਹਾਲੇ ਵੀ ਜਿਹੜੇ ਆ ਪੈਂਡਿੰਗ ਪਏ ਆ ਸੁਪਰੀਮ ਕੋਰਟ ਤੋਂ ਲੈ ਕੇ ਲੋਅਰ ਕੋਰਟ ਤੱਕ, ਤੇ 5 ਕਰੋੜ ਲੋਕ ਇਨਸਾਫ ਲਈ ਜਿਹੜੇ ਅੱਜ ਵੀ ਉਡੀਕ ਕਰ ਰਹੇ ਆ ਕਿ ਸਾਨੂੰ ਕਦੋਂ ਇਨਸਾਫ ਮਿਲੇਗਾ। ਤੇ 5 ਕਰੋੜ ਦੇ ਨਾਲ ਹਰ ਇੱਕ ਘਰ ਦੇ ਵਿੱਚ ਛੇ ਮੈਂਬਰ ਲਾ ਲਓ ਤੁਸੀਂ, 30 ਕਰੋੜ ਬੰਦੇ ਉਹ ਹੀ ਹੋ ਗਏ ਜਿਹਨਾਂ ਨੂੰ ਇਨਸਾਫ ਉਡੀਕ ਰਹੇ ਆ, ਜਿਹੜੇ ਕਿ ਰੋਜ਼-ਰੋਜ਼ ਆਪਣਾ ਉਹ ਦੇਖ ਰਹੇ ਕਿ ਅੱਜ ਸਾਨੂੰ ਇਨਸਾਫ ਮਿਲ ਜੂ, ਅੱਜ ਮਿਲ ਜੂ, ਪਰੰਤੂ ਇਨਸਾਫ ਦਾ ਹਾਲੇ ਤੱਕ ਕੋਈ ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕਦੋਂ ਮਿਲਣਾ। ਔਰ 25-25 ਸਾਲ, 30-30 ਸਾਲ ਹੋ ਗਏ ਆ। ਇਸ ਤੋਂ ਇਲਾਵਾ 5 ਕਰੋੜ ਸਿਵਲ ਕੋਰਟ ਦੇ ਵਿੱਚ ਕੇਸ ਚੱਲਦੇ ਪਏ ਆ, ਜ਼ਮੀਨਾਂ ਦੇ, ਤਹਿਸੀਲਦਾਰਾਂ ਕੋਲੇ, ਕਲੈਕਟਰਾਂ ਕੋਲੇ, ਡੀਸੀਆਂ ਕੋਲੇ, ਉਹ ਵੀ ਪੈਂਡਿੰਗ ਪਏ ਆ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ। ਚਲੋ, ਉਹ ਵੱਖਰੀ ਗੱਲ ਹੈ, ਪਰੰਤੂ ਅੱਜ ਜੋ ਸਾਨੂੰ ਸਮੇਂ ਦੀ ਲੋੜ ਹੈਗੀ ਆ, ਸਾਨੂੰ ਮੇਨ ਹੈਗਾ ਸਾਡਾ ਇਹਨਾਂ ਤੇ ਪਰਚਾ ਦਰਜ ਕਰਾਉਣਾ। ਜਿੰਨਾ ਚਿਰ ਇਹਨਾਂ ਤੇ FIR ਦਰਜ ਨਹੀਂ ਹੁੰਦੀ, SC ST act ਦੇ ਵਿੱਚ ਇਹਨਾਂ ਦੇ ਕੇਸ ਰਜਿਸਟਰ ਨਹੀਂ ਹੁੰਦਾ, ਉਨੀ ਦੇਰ ਤੱਕ ਸਾਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈਗੀ। ਔਰ ਦਵਾਉਣੀਆਂ ਆ ਔਰ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਜਿੰਨਾ ਚਿਰ ਨਹੀਂ ਪਹੁੰਚਾਉਂਦੇ, ਉਨੀ ਦੇਰ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਔਰ ਅਸੀਂ ਪ੍ਰੋਫੈਸਰ ਸਾਹਿਬ ਨੂੰ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਚੱਲਾਂਗੇ, ਤਨ ਮਨ ਧਨ ਦੇ ਨਾਲ ਅਸੀਂ ਇਹਨਾਂ ਦੇ ਨਾਲ, ਜਿਵੇਂ ਵੀ ਸਾਨੂੰ ਜਿੱਥੇ ਵੀ ਵਰਤਣਾ, ਜਿੱਥੇ ਸਾਡੀ ਲੋੜ ਹੈ, ਅਸੀਂ ਚਾਹੇ ਸਾਡੀਆਂ ਜਾਨਾਂ ਚਲੇ ਜਾਣ, ਅਸੀਂ ਇਹਨਾਂ ਨੂੰ ਕੁਰਬਾਨੀ ਦੇਣ ਲਈ ਵੀ ਤਿਆਰ ਹਾਂ।
ਚੈਨਲ ਆਵਾਜ਼ ਰਵਿਦਾਸੀਆ ਸਮਾਜ ਦੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼ੁਰੂ ਤੋਂ ਅੱਜ ਦੇ ਫੰਕਸ਼ਨ ਨੂੰ ਕਵਰ ਕਰ ਰਹੇ ਨੇ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢਿਆ ਹੈ ਤੇ ਇਸ ਪ੍ਰੋਗਰਾਮ ਨੂੰ ਬਾਅਦ ਚੋਂ ਸੋਸ਼ਲ ਮੀਡੀਆ ਤੇ ਵੀ ਦਿਖਾਲਣਗੇ ਤੇ ਅਸੀਂ ਉਹਨਾਂ ਦੇ ਅੱਜ ਦੇ ਸਹਿਯੋਗ ਲਈ ਬਹੁਤ ਹੀ ਧੰਨਵਾਦੀ ਹਾਂ।
ਉਹ ਮੇਰੇ ਖਿਆਲ ਨਾਲ ਚਲੇ ਗਏ ਨੇ। 165 ਨੰਬਰ FIR 2013 ਦੇ ਵਿੱਚ ਕੱਟੀ ਗਈ ਸੀ। ਉਹ 2015 ਦੇ ਵਿੱਚ ਬੰਦਾ PO ਹੋ ਗਿਆ, ਪੁਲਿਸ ਦੀ ਨੌਕਰੀ ਲੈ ਕੇ ਗਿਆ ਸੀਗਾ। ਔਰ ਇਦਾਂ ਦੇ ਮੁੱਦੇ ਜਦੋਂ ਇਨਵੈਸਟੀਗੇਸ਼ਨ ਪ੍ਰੋਪਰਲੀ ਸਰਕਾਰ ਦੇ ਤੌਰ ਤੇ ਹੋਏਗੀ, ਹੋ ਸਕਦਾ ਬਹੁਤ ਜ਼ਿਆਦਾ ਹੋਰ ਵੀ ਮੁੱਦੇ ਨਿਕਲਣ, ਕਿਉਂਕਿ ਜਿਹੜਾ ਖਬਰਾਂ ਆ ਰਹੀਆਂ ਨਿਊਜ਼ ਦੇ ਵਿੱਚ 3500 ਜਿਹੜਾ ਬੰਦਾ ਦੱਸਿਆ ਜਾ ਰਿਹਾ, ਔਰ 3500 ਜਦੋਂ ਸਾਡੇ ਸਮਾਜ ਨੂੰ ਇਹ ਜੌਬ ਮਿਲਣੀ ਸੀ, ਸਾਡੇ ਬੱਚੇ ਜਾਂ ਉਹਨਾਂ ਦੇ ਘਰ ਬਾਹਰ ਕਿੱਦਾਂ ਦੇ ਹਾਲਾਤ ਹੋਣੇ ਸੀ, ਇਹ ਜਿਹੜੇ ਬੰਦੇ ਸਰਵਿਸ ਕਰ ਗਏ ਨੇ, ਉਹ ਚੰਗੀ ਤਰ੍ਹਾਂ ਹਾਲਾਤ ਉਹ ਜਾਣਦੇ ਆ। ਸੋ ਇਹਦੇ ਲਈ ਆਪਾਂ ਨੂੰ ਦੇਖੋ, 2 ਅਪ੍ਰੈਲ 2018 ਦੇ ਵਿੱਚ ਇੱਕ ਮੁੱਦਾ ਸੀਗਾ, ਜਦੋਂ ਕਿ SC/ST act ਦੇ ਵਿੱਚ ਅਮੈਂਡਮੈਂਟ ਕੀਤੀ ਗਈ ਸੀ, ਤਾਂ ਉਸ ਟਾਈਮ ਬਹੁਤ ਵੱਡਾ ਸੰਘਰਸ਼ ਕੀਤਾ ਸੀ। ਸੋ ਸਾਨੂੰ ਸਾਰਿਆਂ ਨੂੰ ਉਸ ਸੰਘਰਸ਼ ਦੇ ਲਈ ਤਿਆਰ ਹੋਣਾ ਚਾਹੀਦਾ। ਔਰ ਜਿਹੜੀ ਪ੍ਰੋਫੈਸਰ ਸਾਹਿਬ ਦੀ ਟੀਮ ਹੈਗੀ ਜਾਂ ਸਾਡੇ ਸਾਥੀ ਹੋਰ ਸੋਢੀ ਸਾਹਿਬ, ਜੱਸੀ ਜੀ, ਮੱਟੂ ਸਾਹਿਬ ਔਰ ਆਪਣੇ ਬਲਵਿੰਦਰ ਵਿੱਕੀ ਜੀ, ਹੋਰ ਟੀਮ ਇਹਨਾਂ ਦੀ ਲੱਗੀ ਆ, ਸਾਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਅੱਜ ਅਸੀਂ ਸਾਰੇ ਜਿਸ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਹਾਂ, ਉਹਦੇ ਵਿੱਚ ਪ੍ਰੋਫੈਸਰ ਹਰਨੇਕ ਸਿੰਘ ਜੀ ਤੇ ਉਹਨਾਂ ਦੀ ਟੀਮ, ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਮੈਂ। ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਉਪਰਾਲਾ। ਇਹ ਧੱਕਾ ਸਾਡੇ ਨਾਲ ਅੱਜ ਤੇ ਨਹੀਂ ਹੋ ਰਿਹਾ, ਇਹ ਸਾਡੇ ਕਾਫੀ ਦਿਨ ਪਹਿਲਾਂ ਤੋਂ ਹੀ ਸਾਡੇ ਨਾਲ ਇਹ ਧੱਕਾ ਹੋ ਰਿਹਾ। ਹਮੇਸ਼ਾ ਹੀ ਸਾਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕਰਦੇ। ਸੋ ਇਸੇ ਕਰਕੇ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਦੀ ਰਚਨਾ ਕੀਤੀ, ਤਾਂ ਉਹਨਾਂ ਨੇ ਇੱਕ ਵਿਸ਼ੇਸ਼ ਰਿਪਰੈਜ਼ੈਂਟੇਸ਼ਨ, ਅਸੀਂ ਕਹਿੰਦੇ ਹਾਂ, ਰਿਜ਼ਰਵੇਸ਼ਨ ਨਹੀਂ ਕਹਿੰਦੇ, ਰਿਪਰੈਜ਼ੈਂਟੇਸ਼ਨ ਦੇ ਵਿੱਚ ਹਰ ਵਰਗ ਨੂੰ, ਸਮਾਜ ਦੇ ਨੂੰ ਉਹਨਾਂ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਇੱਕ ਪ੍ਰਤੀਨਿਧਤਾ ਦਿੱਤੀ ਜਾਂਦੀ ਸੀ ਅਤੇ ਸਾਨੂੰ ਉਹ ਪ੍ਰਤੀਨਿਧਤਾ ਨਹੀਂ ਸੀ ਮਿਲ ਰਹੀ। ਇਸ ਕਰਕੇ ਬਾਬਾ ਸਾਹਿਬ ਨੇ ਸੋਚਿਆ ਕਿ ਉਹ ਲੋਕ ਜਿਹੜੇ ਸਮਾਜਿਕ ਤੇ ਆਰਥਿਕ ਤੌਰ ਤੇ ਸਮਾਜ ਦੇ ਵਿੱਚ ਪਿਛੜੇ ਹੋਏ ਆ, ਉਹਨਾਂ ਨੂੰ ਬਾਕੀ ਲੋਕਾਂ ਦੇ ਨਾਲ ਨਾਲ ਰਲਾਉਣ ਦੇ ਲਈ ਕੁਝ ਵਿਸ਼ੇਸ਼ ਅਧਿਕਾਰ ਦਿੱਤੇ ਜਾਣੇ ਚਾਹੀਦੇ।
ਹਜ਼ਾਰਾਂ ਲੱਖਾਂ ਲੋਕਾਂ ਨੇ ਸਾਡੇ ਸਮਾਜ ਦੇ ਨਾਂ ਦੇ ਉੱਤੇ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜਾ ਆ, ਉਹ ਸਾਡੇ ਜਿਹੜੇ ਰਾਈਟ ਆ, ਸਾਡੇ ਅਧਿਕਾਰ ਆ, ਸਾਡੇ ਹੱਕ ਆ, ਉਹ ਮਾਰੇ ਨੇ। ਸੋ ਇਸ ਕਰਕੇ ਜਲੰਧਰ ਕਿਉਂਕਿ ਸਾਰੇ ਅੰਬੇਡਕਰੀ ਮਿਸ਼ਨਰੀ ਯੋਧਿਆਂ ਦੀ ਧਰਤੀ ਆ, ਹਮੇਸ਼ਾ ਹੀ ਕੋਈ ਸਟਰਗਲ ਹੋਇਆ ਤੇ ਤੁਸੀਂ ਸਾਰੇ ਅੱਗੇ ਹੋ ਕੇ ਲੜੇ ਆ।
Post matric ਸਕੀਮ ਦੇ ਤਹਿਤ ਜੱਸੀ ਤੱਲਣ ਜੀ ਉਹਦੀ ਅਗਵਾਈ ਕਰਦੇ ਨੇ। ਸਾਡੀਆਂ ਬੱਚੀਆਂ ਤਾਂ ਬੱਚੇ ਜਿਨ੍ਹਾਂ ਨੂੰ ਰੋਲ ਨੰਬਰ ਨਹੀਂ ਸੀ ਮਿਲੇ, ਉਹਨਾਂ ਨੇ BSF ਧਰਨਾ ਲਾਇਆ। ਜਦੋਂ ਧਰਨਾ ਲਾਇਆ ਤਾਂ ਪੁਲਿਸ ਨੇ ਉਹਨਾਂ ਤੇ ਡਾਂਗ ਫੇਰੀ।
ਇਹਨਾਂ ਦੀ ਕੁਰਬਾਨੀ ਆ, ਜਿਨ੍ਹਾਂ ਨੇ ਆਪਣਾ ਸਭ ਕੁਝ ਛੱਡ ਕੇ ਉਹ ਮੋਰਚੇ ਦੇ ਉੱਪਰ ਦਿਨ ਰਾਤ ਲਈ ਜਿਹੜਾ ਬੈਠੇ ਆ। ਕਿਹਨਾਂ ਵਾਸਤੇ? ਆਪਣੇ ਲੋਕਾਂ ਵਾਸਤੇ ਵੀ ਜਿਹੜੇ ਸਾਡੇ ਹੱਕ ਆ। ਕਿਉਂਕਿ ਜਿਹੜੇ ਗਾਣੇ ਵੀ ਦੇਖਦੇ ਆ ਆਪਾਂ, ਉਹ ਗਾਣਿਆਂ ਵਿੱਚ ਕੀ ਹੁੰਦੇ ਆ, ਸਾਡੇ ਹੱਕ ਜਿਹੜੇ ਦਿੰਦੇ ਆ ਵੀ ਸਾਨੂੰ ਹੀ ਗਾਲਾਂ ਕੱਢਦੇ ਨੇ ਪਿੱਠ ਪਿੱਛੇ ਦੋਨਾਂ ਸਮਾਜਾਂ ਨੂੰ। ਤੇ ਜਦੋਂ ਸਰਟੀਫਿਕੇਟ ਦੀ ਗੱਲ ਆਉਂਦੀ ਆ ਤੇ ਆਪਣੀ ਜੇਬ ਦੇ ਨਾਲ, ਛਾਤੀ ਦੇ ਨਾਲ ਲਾਈ ਰੱਖਦੇ ਆ ਬੰਦੇ, ਫਿਰ ਉਹਨਾਂ ਨੂੰ SC certificate ਚੰਗੇ ਲੱਗਦੇ ਆ, ਪਰ ਪਿੱਠ ਪਿੱਛੇ ਸਾਨੂੰ ਗਾਲਾਂ ਕੱਢਦੇ। ਇਹ ਮੋਰਚਾ ਦੇ ਵਿੱਚ ਲਾਉਣ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪ੍ਰਸ਼ਾਸਨ ਦਾ ਵੀ, ਸ਼ਾਸਨ ਦਾ ਵੀ। ਆਪਣੇ ਸਭ ਤੋਂ ਜ਼ਿਆਦਾ ਹੁੰਦੇ ਬੰਦੇ, ਉਹ ਯਾਰ ਛੱਡੋ ਭਾਜੀ, ਪ੍ਰੋਫੈਸਰ ਸਾਹਿਬ ਘਰ ਬਹਿ ਜਾਓ, ਕੋਈ ਐਵੇਂ ਅਣਹੋਣੀ ਘਟਨਾ ਹੋ ਜਾਊ, ਐਂ ਹੋ ਜਾਊ, ਉਹ ਹੋ ਜਾਊ। ਉੱਥੇ ਜਾ ਕੇ ਹੌਸਲਾ ਨਹੀਂ ਦਿੰਦੇ ਵੀ ਯਾਰ ਤੁਹਾਡੇ ਨਾਲ ਬੈਠੇ ਆ, ਉਹਨੂੰ ਡਿਸਕਰੇਜ ਕਰਨਾ ਵਾ, ਵੀ ਡਰਾਈ ਜਾਣਾ ਬੰਦਿਆਂ ਨੂੰ। ਉਹ ਯਾਰ ਇੱਦਾਂ ਕਮਿਸ਼ਨਰ ਇਹ ਕਹਿੰਦਾ, DGP ਇਹ ਕਹਿੰਦਾ। ਪਰ ਪ੍ਰੋਫੈਸਰ ਸਾਹਿਬ ਜੀ, ਆਪਾਂ ਸਰਟੀਫਿਕੇਟ ਦੀ ਗੱਲ ਕਰਦੇ ਆ ਵੀ ਜਿਹੜੇ ਚੋਰ ਫੜਨ ਨੂੰ ਆ, ਜਿਹੜੇ ਸਾਡੇ 34 MLA ਬਣੇ ਆ, ਇਹ ਨਹੀਂ ਬੋਲਦੇ ਵੀ ਚੋਰ ਹੀ ਆ। ਇਹਨਾਂ ਵਾਸਤੇ ਵੀ ਸਾਨੂੰ ਗੱਲ ਕਰਨੀ ਪੈਣੀ ਆ। ਸਾਡੇ ਆਫੀਸਰ ਜਦੋਂ ਤਾਂ ਰਿਜ਼ਰਵੇਸ਼ਨ ਲੈਣੀ ਹੁੰਦੀ ਨਾ, ਫਿਰ ਉਹ IAS, IPS, PCS ਬਣ ਜਾਂਦੇ ਆ। ਫਿਰ ਜਦੋਂ ਸੀਟ ਤੇ ਬਹਿ ਜਾਂਦੇ ਆ, ਕਹਿੰਦੇ ਬਾਬਾ ਸਾਹਿਬ ਅੰਬੇਦਕਰ ਕੌਣ ਸੀ, ਗੁਰੂ ਰਵਿਦਾਸ ਮਹਾਰਾਜ ਕੌਣ ਸੀ, ਭਗਵਾਨ ਬਾਲੀ ਮਹਾਰਾਜ ਕੌਣ, ਭੁੱਲ ਹੀ ਜਾਂਦੇ ਆ। ਜੇ ਸਾਡਾ ਕੋਈ ਕਾਰਡ ਦਿੰਦਾ ਜਥੇਬੰਦੀਆਂ ਦਾ, ਜਾਂ ਸਾਡੇ ਸੰਤ ਮਹਾਂਪੁਰਸ਼ ਹੁੰਦੇ ਆ, ਤੇ ਉਹੀ ਆਪਣੇ ਅਫਸਰ ਬਾਹਰ ਘੰਟਾ ਘੰਟਾ, ਡੇਢ ਡੇਢ ਘੰਟਾ ਖੜੇ ਰੱਖਦੇ, ਕੋਈ ਨਹੀਂ ਜੀ ਮਿਲ ਲੈਂਦੇ ਆ, ਅੰਦਰ ਨਾ ਸਾਹਿਬ ਮੀਟਿੰਗ ਕਰਦੇ ਪਏ ਆ। ਤੇ ਜਦੋਂ ਅੰਦਰ ਦੇਖੀਦਾ, ਕੱਲੇ ਫੋਨ ਤੇ ਬੈਠੇ ਹੁੰਦੇ ਆ ਤੇ ਆਪਣੀ ਘਰ ਵਾਲੀ ਨੂੰ ਮਿਲਾ ਤਾਂ ਵੀਡੀਓ ਕਾਲ ਹੀ ਕਰਦੇ ਹੋਣੇ ਆ। ਇਹ ਡਰਾਮਾ ਜਿਹੜਾ ਸਾਡੇ ਸਮਾਜ ਦਾ, ਇਹਨਾਂ ਨੂੰ ਵੀ ਚੋਰਾਂ ਨੂੰ ਫੜਨਾ ਚਾਹੀਦਾ। ਜਿੰਨੇ ਵੀ ਸਾਡੀ ਵੱਡੀਆਂ ਪੋਸਟਾਂ ਤੇ ਸਾਡੇ ਸਮਾਜ ਦੇ ਬੰਦੇ ਬੈਠੇ ਆ, ਜਿਹੜਾ ਨਹੀਂ ਬੋਲਦਾ ਉਹ ਚੋਰ ਹੀ ਆ। ਉਹ ਸਾਰਿਆਂ ਨੂੰ ਉਜਾਗਰ ਕਰਨਾ ਪੈਣਾ, ਕਿਉਂਕਿ ਇਹ ਮੋਰਚਾ ਤਾਂ ਹੀ ਕਾਮਯਾਬ ਹੋਣਾ ਜਦੋਂ ਆਪਾਂ ਸਾਰੇ ਪ੍ਰੋਫੈਸਰ ਸਾਹਿਬ ਹਰਨੇਕ ਸਾਹਿਬ ਦੀ ਪਿੱਠ ਦੇ ਪਿੱਛੇ ਖੜੇ ਹੋਵਾਂਗੇ। ਪ੍ਰੋਫੈਸਰ ਸਾਹਿਬ ਜੇ ਜੈਕਾਰਾ ਲਾਉਣ ਤੇ ਪਿੱਛੇ ਮੁੜ ਕੇ ਦੇਖਣਾ ਧੌਣ ਘੁਮਾ ਕੇ, ਤੇ ਉਹਨੂੰ ਪਤਾ ਚੱਲੇ ਵੀ ਸਮੁੱਚਾ ਸਮਾਜ 39 ਕਾਸਟਾਂ, ਕਿਉਂਕਿ ਲੜਾਈ ਤਾਂ 39 ਕਾਸਟਾਂ ਦੀ ਆ। ਸਰਟੀਫਿਕੇਟ ਇਕੱਲੇ ਵਾਲਮੀਕ ਸਮਾਜ ਤੇ ਰਵਿਦਾਸੀਆ ਸਮਾਜ ਥੋੜ੍ਹਾ ਬਣਾਏ ਆ ਜਾਂ ਕਬੀਰ ਸਮਾਜ ਨੇ ਬਣਾਏ ਆ, ਇਹ ਤਾਂ 39 ਕਾਸਟਾਂ ਦੇ ਸਾਰੇ ਲੋਕਾਂ ਨੇ ਬਣਾਏ ਆ। ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਪਤਾ ਆ, ਹੁਣ ਜਲੰਧਰ ਵਿੱਚ ਘੱਟ ਸਰਟੀਫਿਕੇਟ ਆ, ਹੁਸ਼ਿਆਰਪੁਰ 'ਚ ਘੱਟ ਆ, ਨਵੇਂ ਸ਼ਹਿਰ 'ਚ ਘੱਟ ਆ, ਕਪੂਰਥਲੇ 'ਚ, ਇਹ ਦੁਆਬੇ 'ਚ ਘੱਟ ਆ, ਜਾਂ ਜ਼ਿਆਦਾ ਕਿੱਥੇ ਆ? ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਪਟਿਆਲੇ ਵਿੱਚ ਜ਼ਿਆਦਾ ਆ, ਫਰੀਦਕੋਟ 'ਚ ਜ਼ਿਆਦਾ, ਕਿਉਂਕਿ ਉੱਥੇ ਲੋਕਾਂ ਨੂੰ ਜਾਗਰਤ ਨਹੀਂ ਹੈਗੀ ਵੀ ਇਹ SC certificate ਦੀ ਵੈਲਿਊ ਕੀ ਆ। ਇਹ ਇਹਨਾਂ ਨੇ ਅੱਜ ਦੱਸਿਆ।
ਸਾਰੇ ਪੰਜਾਬ ਬੇਨਤੀ ਕੀਤੀ ਜਾਂਦੀ ਹੈ ਕਿ ਰਿਜਰਵੇਸ਼ਨ ਚੋਰ ਫੜੋ ਮੋਰਚਾ, ਜਿਹੜਾ ਕਿ ਇਸ ਵੇਲੇ ਬੜੀ ਤੇਜ਼ੀ ਨਾਲ ਪੂਰੇ ਪੰਜਾਬ ਵਿੱਚ ਔਰ ਪਿੰਡਾਂ ਤੱਕ ਪਹੁੰਚ ਰਿਹਾ ਹੈ, ਉਹਨੂੰ ਤਕੜਾ ਕਰਨ ਦੇ ਲਈ ਸਾਡਾ ਹੌਸਲਾ ਵਧਾਉਣ ਦੇ ਲਈ ਇਹਨੂੰ ਤਨ ਮਨ ਧਨ ਦੇ ਨਾਲ ਤੁਸੀਂ ਸਪੋਰਟ ਕਰੋ, ਤਾਂ ਕਿ ਅਸੀਂ ਆਪਣੇ ਹੱਕ ਦੀ ਮੰਗਾਂ ਨੂੰ ਮਨਵਾ ਸਕੀਏ ਸਰਕਾਰ ਤੋਂ। ਔਰ ਸਰਕਾਰਾਂ ਜਿਹੜੀਆਂ ਨੇ ਹਮੇਸ਼ਾ ਉਹ ਹੱਕ ਵੈਸੇ ਨਹੀਂ ਦਿੰਦੀਆਂ, ਲੜ ਕੇ ਹੀ ਹੱਕ ਪ੍ਰਾਪਤ ਕੀਤੇ ਜਾਂਦੇ ਆ। ਹੱਕ ਜਿਨ੍ਹਾਂ ਦੇ ਹੱਕ ਆਪੇ ਲੈਣੇ।
ਅੱਜ ਡਾਕਟਰ BR Ambedkar ਭਵਨ ਆਬਾਦਪੁਰੇ ਵਿੱਚ ਜੋ ਜਾਅਲੀ SC certificate ਬਣਾ ਕੇ ਨੌਕਰੀਆਂ ਕਰ ਰਹੇ, ਉਹਨਾਂ ਦੇ ਮੁੱਦੇ ਤੇ ਅੱਜ ਸਾਰਾ ਸਮਾਜ ਇਕੱਠਾ ਹੋਇਆ, ਕਿਉਂਕਿ ਇਹ ਜੋ ਮੁੱਦਾ ਹੈ, ਸਾਡੇ ਬੱਚਿਆਂ ਦਾ ਹੱਕ ਖੋਹਣਾ ਔਰ ਖੋਹ ਕੇ ਆਪ ਤਰੱਕੀਆਂ ਕਰ ਲੈਣੀਆਂ, ਪਰ ਸਾਡਾ ਸਮਾਜ ਫਿਰ ਦਿਹਾੜੀਆਂ ਜੋਗਾ ਰਹਿ ਗਿਆ। ਅੱਜ ਦੇਖਦੇ ਹਾਂ, ਇੱਕ ਨਹੀਂ ਹਜ਼ਾਰਾਂ ਲੋਕ SC certificate ਜਾਅਲੀ ਬਣਾ ਕੇ, ਜੋ ਜਨਰਲ ਦੇ ਲੋਕ ਆ, ਉਹ ਸਾਡੇ ਬੱਚਿਆਂ ਦਾ ਹੱਕ ਖੋਹ ਕੇ ਆਪ ਚੰਗੀਆਂ ਨੌਕਰੀਆਂ ਪ੍ਰਾਪਤ ਕਰਕੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਤਰੱਕੀਆਂ ਹਾਸਲ ਕਰ ਰਹੇ ਆ, ਪਰ ਸਾਡਾ ਸਮਾਜ ਉਹੀ ਫਿਰ ਦਿਹਾੜੀਆਂ ਤੇ ਲੱਗਾ ਹੋਇਆ ਹੈ। ਸਾਡੇ ਸਮਾਜ ਨੂੰ ਵੀ ਜਾਗਣਾ ਚਾਹੀਦਾ ਹੈ ਔਰ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਜੋ ਇੱਕ ਤਰ੍ਹਾਂ ਦੇ, ਕਿਉਂਕਿ ਜੇਕਰ ਫੜਨਾ ਹੋਵੇ ਨਾ ਚੋਰਾਂ ਨੂੰ, ਇਹਨਾਂ ਚੋਰਾਂ ਨੂੰ, ਹਰ ਮੁਹੱਲੇ ਦੇ ਵਿੱਚ ਆਪਾਂ ਆਪਣਾ ਆਪਣਾ ਮੁਹੱਲਾ ਸਾਂਭ ਲਈਏ, ਆਪਣਾ ਆਪਣਾ ਪਿੰਡ ਸਾਂਭ ਲਈਏ ਔਰ ਉਹਨਾਂ ਦੇ ਵਿੱਚ ਦੇਖੀਏ ਕਿਹੜੇ ਬੰਦੇ ਨੇ ਕਿਹੜਾ SC certificate ਬਣਾਇਆ ਹੋਇਆ, ਕੋਈ ਜਾਅਲੀ ਬਣਾਇਆ ਹੋਇਆ, ਤੇ ਉਹਦੀ ਜਾਣਕਾਰੀ ਜੋ SC certificate ਜੋ ਪੱਕਾ ਮੋਰਚਾ ਚੋਰ ਫੜੋ ਰਿਜ਼ਰਵੇਸ਼ਨ ਪੱਕਾ ਮੋਰਚਾ ਚੰਡੀਗੜ੍ਹ ਲੱਗਾ ਹੋਇਆ, ਉਹਨਾਂ ਨੂੰ ਆਪਣਾ ਜਾਣਕਾਰੀ ਦਈਏ ਜਾਂ ਜਲੰਧਰ ਵਿੱਚ ਜਿਹੜੇ ਸਾਥੀ ਆਪਣੇ, ਉਹਨਾਂ ਨੂੰ ਜਾਣਕਾਰੀ ਦਈਏ, ਤਾਂ ਜੋ ਉਹ ਚੋਰ ਫੜ ਹੋ ਸਕਣ ਜੋ ਸਾਡੇ ਸਮਾਜ ਦਾ ਹੱਕ ਖਾ ਰਹੇ ਹਨ। ਵਿਦੇਸ਼ਾਂ ਦੇ ਵਿੱਚ ਬੱਚੇ ਪੜ੍ਹਾਈ ਕਰਦੇ, ਉਹਨਾਂ ਦਾ ਹੱਕ ਖਾਈ ਜਾ ਰਿਹਾ, ਕਿਉਂਕਿ ਜੋ SC ਸਮਾਜ ਨੂੰ ਇੱਕ ਸਰਕਾਰ ਵੱਲੋਂ ਸਹੂਲਤ ਹੁੰਦੀ ਹੈ ਕਿ ਆਪਣੇ ਬੱਚਿਆਂ ਨੂੰ ਆਪਾਂ ਕਿਸ ਤਰ੍ਹਾਂ ਸਰਕਾਰ ਵੱਲੋਂ ਲੋਨ ਲੈ ਕੇ ਬਾਹਰ ਭੇਜ ਸਕਦੇ ਹਾਂ, ਉਹ ਵੀ SC certificate ਬਣਾ ਕੇ ਸਾਡੇ ਬੱਚਿਆਂ ਦਾ ਹੱਕ ਖੋਹ ਰਿਹਾ। ਸੋ ਬਹੁਤ ਦੁੱਖ ਦੀ ਗੱਲ ਆ, ਅੱਜ ਸਰਕਾਰਾਂ ਕਾਰਵਾਈ ਕਰਨ ਦੇ ਵਿੱਚ ਬਹੁਤ ਢਿੱਲੀਆਂ ਹਨ, ਕਿਉਂਕਿ ਜਦੋਂ ਪਤਾ ਲੱਗੇ ਸਰਕਾਰ ਨੂੰ ਕਿ ਐਸਾ ਕੁਝ ਹੋ ਰਿਹਾ ਸਮਾਜ ਦੇ ਨਾਲ, ਤੇ ਉਸੇ ਵੇਲੇ ਇਹ ਬਣਦੀ ਹੋਈ ਕਾਰਵਾਈ ਕਰਕੇ ਜਿਨ੍ਹਾਂ ਨੇ SC certificate ਜਾਅਲੀ ਬਣਾਏ ਆ, ਉਹਨਾਂ ਨੂੰ ਉਹਨਾਂ 'ਤੇ ਬਣਦੀ ਹੋਈ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਡੱਕ ਦੇਣਾ ਚਾਹੀਦਾ ਔਰ ਜਿਹੜੀ ਉਹਨਾਂ ਨੇ ਰਿਜ਼ਰਵੇਸ਼ਨ ਲੈ ਕੇ ਜੋ ਨੌਕਰੀ ਪ੍ਰਾਪਤ ਕੀਤੀ ਔਰ ਜੋ ਉਹਨਾਂ ਤੋਂ ਤਨਖਾਹ ਲਈ ਹੈ ਸਰਕਾਰ ਤੋਂ, ਉਹ ਜਿਹੜੀ ਐਸਸੀ ਸਮਾਜ ਨੂੰ ਉਹ ਜਿੰਨਾ ਵੀ ਪੈਸਾ ਇਹਨਾਂ ਚੋਰਾਂ ਕੋਲੋਂ ਫੜਿਆ ਗਿਆ, ਉਹ ਐਸਸੀ ਸਮਾਜ ਦੇ ਵਿੱਚ ਵੰਡਿਆ ਜਾਵੇ, ਉਹਨਾਂ ਦੀ ਪੜ੍ਹਾਈ 'ਤੇ ਕਾਲਜਾਂ ਦੇ ਵਿੱਚ ਦਿੱਤਾ ਜਾਵੇ, ਤਾਂ ਜੋ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਕੋਈ ਵੀ ਮੁਸ਼ਕਲ ਨਾ ਆਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਅੱਜ ਅਸੀਂ ਰਿਜਰਵੇਸ਼ਨ ਚੋਰ ਫੜੋ ਮੋਰਚਾ ਦੇ ਵੱਲੋਂ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਇੱਕ ਮੀਟਿੰਗ ਰੱਖੀ, ਉੱਥੇ ਪਹੁੰਚੇ ਹਾਂ। ਸਾਡੇ ਨਾਲ ਜਿਹੜੇ ਮੋਰਚੇ ਦੇ ਸਾਡੇ ਪ੍ਰਧਾਨ ਨੇ, ਸਾਡੀ ਅਗਵਾਈ ਕਰ ਰਹੇ ਨੇ ਪ੍ਰੋਫੈਸਰ ਹਰਨੇਕ ਸਿੰਘ ਜੀ ਅਤੇ ਹੋਰ ਸਾਥੀ ਇੱਥੇ ਪਹੁੰਚੇ ਸੀ ਔਰ ਜੋ ਸਾਡੀਆਂ ਮੋਰਚੇ ਦੀਆਂ ਗਤੀਵਿਧੀਆਂ ਆ, ਉਹਨਾਂ ਨੂੰ ਲੋਕਾਂ ਤੱਕ ਲਿਜਾਣ ਦੇ ਲਈ, ਉਹਨਾਂ ਨੂੰ ਹੋਰ ਤੇਜ਼ ਕਰਨ ਦੇ ਲਈ, ਮੋਰਚਾ ਕਿਸ ਤਰ੍ਹਾਂ ਚੱਲਣਾ ਚਾਹੀਦਾ, ਰਿਜ਼ਰਵੇਸ਼ਨ ਦੇ ਚੋਰਾਂ ਨੂੰ ਫੜਨ ਦੇ ਲਈ ਕੀ ਮਦਦ, ਕਿਹੜਾ ਇਨਸਾਨ ਕਿੱਦਾਂ ਮਦਦ ਕਰ ਸਕਦਾ, ਉਹਦੇ ਸੰਬੰਧੀ ਵਿਚਾਰ ਵਟਾਂਦਰਾ ਕਰਨ ਵਾਸਤੇ ਪਹੁੰਚੇ ਹਾਂ। ਮੈਂ ਦੱਸ ਦੇਵਾਂ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੇ ਦੂਜੀਆਂ ਜਾਤਾਂ ਦੇ ਲੋਕਾਂ ਨੇ, ਜਿਹੜੇ ਜਨਰਲ ਕਾਸਟ ਦੇ ਨੇ, ਉਹਨਾਂ ਨੇ ਜਾਅਲੀ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਔਰ ਹੋਰ ਜਿਹੜੇ ਸੀ ਉਹ ਬੈਨੀਫਿਟ ਲਏ ਔਰ ਜਿਹਦੇ ਨਾਲ ਸਾਡੇ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਿਛਲੇ 5-7 ਸਾਲ ਤੋਂ ਅਸੀਂ, ਮੈਂ ਕਿਉਂਕਿ ਸ਼ਡਿਊਲ ਕਾਸਟ ਕਮਿਸ਼ਨ ਦਾ ਮੈਂਬਰ ਸੀ, ਅਸੀਂ ਇਸ ਇਸ਼ੂ ਦੇ ਉੱਤੇ ਕੰਮ ਕਰਦੇ ਰਹੇ, ਲੇਕਿਨ ਕਿਸੇ ਵੀ ਸਰਕਾਰ ਨੇ ਕਿਸੇ ਵੀ ਨੌਕਰੀ ਕਰਦੇ ਦਾ, ਜਿਹੜਾ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਕਰ ਰਿਹਾ, ਕਿਸੇ ਵੀ ਬੰਦੇ ਦਾ ਇੱਕ ਵੀ ਜਿਹੜਾ ਆ ਉਹ ਪਰਚਾ ਜਿਹੜਾ ਆ ਉਹ ਸਰਟੀਫਿਕੇਟ ਰੱਦ ਨਹੀਂ ਕੀਤਾ। ਔਰ ਅਸੀਂ ਸਰਕਾਰ ਨੂੰ ਬਾਰ-ਬਾਰ ਲਿਖਦੇ ਰਹੇ ਔਰ ਇਹ ਹੌਲੀ ਹੌਲੀ ਸਾਡੇ ਕੋਲ ਸ਼ਿਕਾਇਤਾਂ ਬਹੁਤ ਵੱਡੀ ਗਿਣਤੀ 'ਚ ਆਈਆਂ। ਇਹਨਾਂ ਨੂੰ ਜਿਹੜਾ ਵੈਲਫੇਅਰ ਡਿਪਾਰਟਮੈਂਟ ਡੀਲ ਕਰਦਾ, ਡਾਇਰੈਕਟਰ ਡੀਲ ਕਰਦਾ, ਲੇਕਿਨ ਡਾਇਰੈਕਟਰ ਦਫ਼ਤਰ ਦੇ ਵਿੱਚ ਫਾਈਲਾਂ ਦੇ ਢੇਰ ਲੱਗ ਗਏ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਅਖੀਰ ਦੇ ਉੱਤੇ ਹੋਰ ਵੀ ਬਹੁਤ ਸਾਰੇ ਰਿਜ਼ਰਵੇਸ਼ਨ ਦੇ ਜਿਹੜੇ ਚੋਰ ਸੀ, ਜਿਨ੍ਹਾਂ ਨੇ ਸਾਡੇ ਸਮਾਜ ਦਾ ਹੱਕ ਮਾਰਿਆ, ਉਹ ਸਾਡੇ ਸਾਹਮਣੇ ਆਏ ਔਰ ਉਹਦੇ ਵਿੱਚ ਡੀਸੀ ਲੱਗਾ ਇੱਕ, ਇੱਕ ਆਈਆਰਐਸ ਅਫਸਰ ਲੱਗਾ, ਇੱਕ ਐਡੀਸ਼ਨਲ ਸੈਸ਼ਨ ਜੱਜ ਲੱਗਾ, ਸ਼ਡਿਊਲ ਕਾਸਟ ਜਾਅਲੀ ਸਰਟੀਫਿਕੇਟ ਬਣਾ ਕੇ ਉਹ ਬਣ ਕੇ ਬੈਠੇ ਸੀ, ਸਾਡਾ ਹੱਕ ਮਾਰ ਕੇ ਬੈਠੇ। ਸੋ ਸਾਨੂੰ ਅਖੀਰ ਤੇ ਫਿਰ ਸਰਕਾਰ ਨੂੰ ਪ੍ਰੈਸ਼ਰ ਬਣਾਉਣ ਲਈ ਸਰਕਾਰ ਦੇ ਉੱਤੇ ਇਹ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਦੇ ਵਿੱਚ ਲਾਉਣਾ ਪਿਆ। ਸੋ ਇਸ ਕਰਕੇ ਇਹ ਮੋਰਚੇ ਨੂੰ ਲੋਕ ਸਾਡੇ ਸਮਾਜ ਦੇ ਬਹੁਤ ਸਾਥ ਦੇ ਰਹੇ ਆ, ਕਿਉਂਕਿ ਇੱਕ ਬਹੁਤ ਵੱਡਾ ਮੁੱਦਾ ਆ ਇਹ, ਕਿਉਂਕਿ ਜਿਹੜਾ ਪੈਸਾ ਨੌਕਰੀਆਂ ਦੇ ਰਾਹੀਂ ਸਾਡੇ ਸਮਾਜ ਦੇ ਘਰਾਂ ਦੇ ਵਿੱਚ ਆਉਣਾ ਸੀ, ਜਿਹੜਾ ਬੈਨੀਫਿਟ ਸਾਨੂੰ ਮਿਲਣਾ ਸੀ, ਉਹ ਬੈਨੀਫਿਟ ਦੂਸਰੇ ਲੋਕ ਲੈ ਗਏ। ਇਸ ਕਰਕੇ ਇਹ ਇੱਕ ਬਹੁਤ ਮੁੱਦਾ ਅਸੀਂ, ਵੱਡਾ ਮੁੱਦਾ ਲੋਕਾਂ 'ਚ ਲੈ ਕੇ ਜਾ ਰਹੇ ਹਾਂ, ਤਾਂ ਕਿ ਜਿਹੜਾ ਆ ਇਹ ਲੋਕਾਂ ਦੀ ਲੋਕ ਰਾਏ ਬਣੇ ਔਰ ਇੱਕ ਅੰਦੋਲਨ ਬਣੇ ਇਹਦੇ ਉੱਤੇ, ਤਾਂ ਕਿ ਜਿਹੜਾ ਆ ਇਹ ਇੱਦਾਂ ਦੀ ਕੋਈ ਅਗਾਂਹ ਸਾਡੇ ਹੱਕਾਂ ਤੇ ਕੋਈ ਡਾਕਾ ਨਾ ਮਾਰ ਸਕੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਮੋਰਚੇ ਦਾ ਹਰ ਤਰ੍ਹਾਂ ਨਾਲ ਸਾਥ ਦਿਓ।